ਬਹੁਤੇ ਖੁਸ਼ ਨਾ ਹੋਇਆ ਕਰੋ ਜਦੋਂ ਤੋਹਫੇ ਮਿਲਣ ਕਿਸੇ ਵੀ ਐਨਵਰਸਰੀ 'ਚ, ਚਾਹੇ ਜਨਮ ਦਿਨ ਆ, ਚਾਹੇ ਵਿਆਹ ਦਾ ਦਿਨ ਆ। ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ। ਤੁਸੀਂ ਕਹਿਣਾ ਸਵੇਰੇ ਸਵੇਰੇ ਡਾਕਟਰ ਤੇਰਾਂ ਕੌਰ ਕਹਿਣ ਕੀ ਲੱਗੀ ਆ, ਤੋਹਫੇ ਮਿਲਣ ਤਾਂ ਖੁਸ਼ੀ ਬੜੀ ਹੁੰਦੀ ਆ। ਨਾ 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 ਨਾ, ਤੁਸੀਂ ਕਦੀ ਸੋਚਿਆ ਕੁਝ ਤੋਹਫੇ ਮਿਲਣ ਤੋਂ ਬਾਅਦ ਜੀਵਨ ਚਮਕ ਜਾਂਦਾ ਤੇ ਕੁਝ ਤੋਹਫੇ ਮਿਲਣ ਮਗਰੋਂ ਅਚਾਨਕ ਘਰ ਵਿੱਚ ਝਗੜੇ, ਤਣਾਅ ਜਾਂ ਨੈਗੇਟਿਵਿਟੀ ਵੱਧ ਜਾਂਦੀ ਆ? ਨਾ ਗੌਰ ਹੀ ਨਹੀਂ ਕਦੀ ਕੀਤਾ, ਬਸ ਖੁਸ਼ੀ ਹੋ ਗਈ ਕਿ ਤੋਹਫਾ ਮਿਲ ਗਿਆ, ਲੈ ਲਿਆ, ਰੱਖ ਲਿਆ। ਜਾਂ ਫਿਰ ਜਦੋਂ ਕਿਸੇ ਨੂੰ ਦਿੱਤਾ, ਬਾਜ਼ਾਰ ਗਏ, ਪੈਸੇ ਕੱਢੇ, ਚਲੋ ਜੀ ਪੈਕ ਕਰ ਦਿਓ, ਆਪਾਂ ਤੋਹਫਾ ਦੇਣਾ, ਜਸਟ ਫਾਰਮੈਲਿਟੀ। ਨਹੀਂ ਨਾ, ਬੜੀਆਂ ਡੂੰਘੀਆਂ ਗੱਲਾਂ ਨੇ ਜੋ ਡਾਕਟਰ ਤੇਰਾਂ ਕੌਰ ਤੁਹਾਨੂੰ ਆਪਣੀ ਹਰ ਵੀਡੀਓਜ਼ ਨਵੇਂ ਐਂਗਲ ਤੋਂ ਦੱਸਣ ਜਾਂਦੀ ਹੈ। ਅਸੀਂ ਅਕਸਰ ਖੁਸ਼ੀ ਦੇ ਮੌਕਿਆਂ ਉੱਪਰ ਤੋਹਫੇ ਦਿੰਦੇ ਹੀ ਹਾਂ। ਕੀ ਕਹੀਦਾ? Just token of love. ਤੋਹਫੇ ਦੇਣ ਵੇਲੇ ਸਾਡੇ ਵੱਲੋਂ ਕਈ ਵਾਰੀ ਬਜਟ ਭਾਵ ਕੀਮਤ ਦਾ ਖਿਆਲ ਰੱਖਿਆ ਜਾਂਦਾ ਤੇ ਕਦੀ ਜਿਹਨੂੰ ਤੋਹਫਾ ਦੇਣਾ ਉਸ ਰਿਸ਼ਤੇ ਦੀ ਨੇੜਤਾ ਤੇ ਟੇਸਟ ਅਨੁਸਾਰ ਅਸੀਂ ਤੋਹਫਾ ਦਿੰਦੇ ਹਾਂ। ਮੰਨਦੇ ਹੋ ਨਾ ਮੇਰੀ ਗੱਲ? ਇਹ ਖੋਜਬੀਨ ਆ ਜੀਵਨ ਦੀ। ਡਾਕਟਰ ਤੇਰਾਂ ਕੌਰ ਕਹਿ ਰਹੀ ਆ ਕਿ ਇੰਜ ਕਰਕੇ ਅਸੀਂ ਬਹੁਤ ਵੱਡੀ ਗਲਤੀ ਕਰ ਚੁੱਕੇ ਹੁੰਦੇ ਹਾਂ। ਅਸੀਂ ਆਪਣੇ ਨਾਲ ਨਾਲ ਆਪਣੇ ਕਿਸੇ ਪਿਆਰੇ ਦਾ ਵੀ ਨੁਕਸਾਨ ਕਰ ਰਹੇ ਹੁੰਦੇ ਹਾਂ। ਕਿਉਂ? ਕਿਉਂਕਿ ਜੋਤਿਸ਼ ਕਹਿੰਦਾ ਕਿ ਤੋਹਫੇ ਸਿਰਫ ਵਸਤੂਆਂ ਨਹੀਂ ਹੁੰਦੀਆਂ, ਇਹ ਊਰਜਾ, ਐਨਰਜੀ, ਔਰਾ ਦੇ ਸੁਨੇਹੇ ਹੁੰਦੇ ਆ। ਹਰ ਰਾਸ਼ੀ ਦੀ ਆਪਣੀ ਗ੍ਰਹਿ ਤਾਕਤ ਹੁੰਦੀ ਆ। ਮੈਂ ਬਹੁਤ ਵੀਡੀਓਜ਼ 'ਚ ਦੱਸਿਆ, ਤੁਹਾਡੀ ਰਾਸ਼ੀ ਤੁਹਾਡੀ ਗ੍ਰਹਿ ਤਾਕਤ। ਤਾਂ ਜੇ ਤੋਹਫੇ ਉਸ ਗ੍ਰਹਿ ਦੇ ਸੁਭਾਅ ਨਾਲ ਮਿਲ ਗਏ ਤਦ ਤਾਂ ਕਿਸਮਤ ਗਈ ਖੁੱਲ੍ਹ, ਤਾਂ ਜੇ dash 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 dash. ਮੈਂ ਡਾਕਟਰ ਤੇਰਾਂ ਕੌਰ ਰੂਬਰੂ ਹਾਂ ਆਪਣੇ ਪਾਕ ਸਾਫ ਦਿਲਾਂ ਦੇ ਧਨੀ ਦਰਸ਼ਕਾਂ ਸਾਹਮਣੇ ਲੈ ਕੇ ਇੱਕ ਦਿਲਚਸਪ ਵੀਡੀਓ। ਰਹੋ ਮੇਰੇ ਨਾਲ ਵੀਡੀਓ ਦੇ ਅੰਤ ਤੱਕ, ਮੈਂ ਦੱਸਾਂਗੀ ਇੱਕ ਐਸਾ ਪੁਰਾਤਨ ਉਪਾਅ ਜੋ ਹਰ ਗਲਤ ਤੋਹਫੇ ਦੀ ਊਰਜਾ ਨੂੰ ਸ਼ੁਭਤਾ ਵਿੱਚ ਬਦਲ ਦਿੰਦਾ ਹੈ। ਦੱਸਿਆ ਮੈਂ, ਹਰ ਰਾਸ਼ੀ ਦਾ ਆਪਣਾ ਗ੍ਰਹਿ ਸੁਆਮੀ ਹੁੰਦਾ ਹੈ ਤੇ ਜਿਹੜੀ ਚੀਜ਼ ਉਸ ਗ੍ਰਹਿ ਨੂੰ ਪਸੰਦ ਆਉਂਦੀ ਹੈ ਉਹੀ ਤੋਹਫਾ ਦੇਣ ਨਾਲ ਤਾਂ ਜੀਵਨ ਵਿੱਚ ਖੁਸ਼ਹਾਲੀ, ਸ਼ੁਭਤਾ ਤੇ ਆਕਰਸ਼ਣ ਵੱਧਦਾ ਆ। ਪਰ ਕੁਝ ਤੋਹਫੇ ਐਸੇ ਵੀ ਨੇ ਜੋ ਉਸੇ ਗ੍ਰਹਿ ਦੀ ਊਰਜਾ ਨੂੰ ਉਲਟਾ ਪ੍ਰਭਾਵਿਤ ਕਰਦੇ ਆ, ਨੈਗੇਟਿਵ ਅਸਰ ਪਾਉਂਦੇ ਆ। ਹੈ ਨਾ, ਆਪਾਂ ਕੋਈ ਗੋਲੀ ਖਾਧੀ, ਰਿਐਕਸ਼ਨ ਹੋ ਗਿਆ, ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋ ਗਿਆ। ਬਿਲਕੁਲ ਉਸੇ ਤਰ੍ਹਾਂ ਦੀ ਸਥਿਤੀ, ਤੇ ਉੱਥੋਂ ਹੀ ਨੁਕਸਾਨ ਦੀ ਹੁੰਦੀ ਹੈ ਸ਼ੁਰੂਆਤ। ਤੋਹਫਾ ਦੇਣ ਤੇ ਤੋਹਫਾ ਲੈਣ ਵੇਲੇ ਵੀ ਚੁਕੰਨੇ ਰਹਿਣਾ ਪੈਣਾ ਆ।
ਇਹ ਅਣਹੋਣੀਆਂ ਗੱਲਾਂ ਨਹੀਂ ਆ। ਬਸ ਮੈਂ ਡਾਕਟਰ ਤੇਰਾਂ ਕੌਰ ਹਾਂ ਤੇ ਮੈਂ YouTube ਚੈਨਲਾਂ ਤੋਂ ਅਲੱਗ ਆਪਣੇ ਚੈਨਲ 'ਚ ਅਲੱਗ ਹੀ ਦੁਨੀਆ ਦੀਆਂ ਗੱਲਾਂ ਕਰਦੀ ਹਾਂ, ਬਾਤਾਂ ਪਾਉਂਦੀ ਹਾਂ, ਤੁਹਾਨੂੰ ਵਧੀਆ ਲੱਗਦੀਆਂ। ਕਿਉਂ? ਕਿਉਂਕਿ ਸੋਲਾਂ ਆਨੇ ਸੱਚੀਆਂ ਗੱਲਾਂ ਹੁੰਦੀਆਂ। ਹਰੇਕ ਰਾਸ਼ੀ ਵਾਲਾ ਕਿਹੜਾ ਤੋਹਫ਼ਾ ਲਵੇ ਤਾਂ ਜੋ ਨਾ ਤੋਹਫ਼ਾ ਦੇਣ ਵਾਲੇ ਦੀ ਐਨਰਜੀ ਖਰਾਬ ਹੋਵੇ ਤੇ ਨਾ ਜਿਸ ਨੂੰ ਤੋਹਫ਼ਾ ਮਿਲਿਆ ਤੋਹਫ਼ਾ ਲੈਣ ਤੋਂ ਬਾਅਦ ਉਹਦਾ ਭੱਠਾ ਬੈਠੇ। ਇਹ ਦੇਖ ਲਓ, ਗੱਲ ਮੇਰੀ ਨਾ ਕੰਨ ਲਗਾ ਕੇ ਸੁਣਨ ਵਾਲੀ ਆ। ਵੀਡੀਓ ਫਾਰਵਰਡ ਕਰਨ ਲਈ ਤੁਹਾਡੀ ਉਂਗਲ ਨਹੀਂ ਹੋਣੀ ਚਾਹੀਦੀ ਅੱਗੇ। ਇਹ ਗੰਦੀਆਂ ਆਦਤਾਂ ਛੱਡ ਦਿਓ, ਫਾਸਟ ਫਾਰਵਰਡ ਕਰਕੇ ਚਲੋ ਆਪਣੀ ਰਾਸ਼ੀ ਸੁਣੀ ਤੇ ਭੱਜ ਗਏ। ਮੈਂ ਬਾਰਾਂ ਰਾਸ਼ੀਆਂ ਦੀ ਗੱਲ ਕਰਨ ਲੱਗੀ ਹਾਂ ਕਿ ਤੁਸੀਂ ਆਪਣੀ ਰਾਸ਼ੀ ਦੇ ਅਨੁਸਾਰ ਕਿਹੜਾ ਤੋਹਫ਼ਾ ਦੇਣਾ, ਕਿਹੜਾ ਤੋਹਫ਼ਾ ਲੈਣਾ, ਪਤਾ ਹੋਣਾ ਚਾਹੀਦਾ। ਦੇਖੋ, ਤੋਹਫ਼ਾ ਦੇਣ ਦੀ ਗੱਲ ਕਰ ਲਵਾਂਗੀ ਤਾਂ ਦੇਣ ਵਾਲਾ ਹੀ ਜੇ ਸਹੀ ਹੋ ਜਾਏਗਾ, ਮਿਲਣ ਵਾਲੇ ਨੂੰ ਆਪੇ ਤੋਹਫ਼ਾ ਸਹੀ ਆਪਣੇ ਹਿੱਸੇ 'ਚ ਆ ਹੀ ਜਾਏਗਾ। ਬਾਰਾਂ ਰਾਸ਼ੀਆਂ ਨੇ, ਗੱਲ ਸ਼ੁਰੂਆਤ ਹੈ ਮੇਖ ਰਾਸ਼ੀ ਦੀ, ਧਿਆਨ ਨਾਲ ਸੁਣਨਾ। ਇਸ ਰਾਸ਼ੀ ਦਾ ਸਵਾਮੀ ਮੰਗਲ ਗ੍ਰਹਿ ਆ, ਜਿਹੜਾ ਕਿ ਪ੍ਰਤੀਕ ਹੈ ਅੱਗ, ਜੋਸ਼ ਤੇ ਹਿੰਮਤ ਦਾ। ਤੁਹਾਡੇ ਲਈ ਸ਼ੁਭ ਤੋਹਫ਼ਾ ਕਿਹੜਾ ਆ? ਲਾਲ ਰੰਗ ਦੀ ਕੋਈ ਵੀ ਚੀਜ਼, ਜਿੱਦਾਂ ਲਾਲ ਗੁਲਾਬ, ਲਾਲ ਰੁਮਾਲ, ਲਾਲ ਰੰਗ ਦਾ ਕੋਈ ਵੀ ਗਿਫਟ, ਜਾਂ ਫਿਰ ਤਾਂਬੇ ਦਾ, ਕਿਉਂਕਿ ਮੇਖ ਰਾਸ਼ੀ ਦਾ ਸਵਾਮੀ ਜਿਹੜਾ ਉਹ ਮੰਗਲ ਗ੍ਰਹਿ ਹੁੰਦਾ, ਇਸ ਕਰਕੇ ਤਾਂਬੇ ਦਾ ਕੰਗਣ ਤੁਸੀਂ ਦੇ ਸਕਦੇ ਹੋ, ਤਾਂਬੇ ਦੀ ਬਣੀ ਕੋਈ ਚੀਜ਼ ਦੇ ਦਿਓ। ਇਹ ਤੋਹਫ਼ਾ ਦੇਣ ਨਾਲ ਮੇਖ ਰਾਸ਼ੀ ਵਾਲਿਆਂ ਦੀ ਊਰਜਾ, ਜਿੱਤ ਤੇ ਆਤਮ ਵਿਸ਼ਵਾਸ ਵਧੇਗਾ। ਮੇਖ ਰਾਸ਼ੀ ਵਾਲਿਓ, ਨਾਲ ਹੀ ਮੈਂ ਅਸ਼ੁਭ ਤੋਹਫ਼ੇ ਵੀ ਦੱਸਣੇ ਆ। ਕਾਲੀ ਜੁੱਤੀ, ਨੀਲੇ ਰੰਗ ਦਾ ਬੈਗ ਜਾਂ ਲੋਹੇ ਦੀ ਵਸਤੂ, ਇਹ ਸ਼ਨੀ ਦੀ ਛਾਂ ਲਿਆਉਂਦੇ ਆ, ਜਿਸ ਨਾਲ ਤਣਾਅ ਜਾਂ ਰੁਕਾਵਟਾਂ ਆ ਸਕਦੀਆਂ ਨੇ। ਬ੍ਰਿਖ ਰਾਸ਼ੀ ਵਾਲਿਓ, ਸ਼ੁਭ ਤੇ ਅਸ਼ੁਭ ਤੋਹਫ਼ਾ ਦੱਸਦੀ ਹਾਂ, ਹਰੇਕ ਰਾਸ਼ੀ ਵਾਲਿਆਂ ਨੂੰ ਦੱਸਣਾ ਹੀ ਹੈ। ਨੋਟ ਕਰ ਲੈਣਾ ਆਪਣੇ ਜੀਵਨ ਦੀ ਡਾਇਰੀ 'ਚ, ਤਾਂ ਉਮਰ ਇਸੇ ਤਰ੍ਹਾਂ ਦੇ ਤੋਹਫ਼ੇ ਲੈਣੇ ਆ, ਇਸੇ ਤਰ੍ਹਾਂ ਦੇ ਤੋਹਫ਼ੇ ਦੇਣੇ ਆ। ਬ੍ਰਿਖ ਰਾਸ਼ੀ ਵਾਲਿਆਂ ਦਾ ਸੁਆਮੀ ਸ਼ੁੱਕਰ ਗ੍ਰਹਿ ਆ, ਜਿਹੜਾ ਸੁੰਦਰਤਾ, ਆਰਾਮ ਤੇ ਪ੍ਰੇਮ ਦਾ ਪ੍ਰਤੀਕ ਆ। ਸ਼ੁਭ ਤੋਹਫ਼ਾ ਤੁਹਾਡੇ ਲਈ ਕੀ ਹੈ? ਪਰਫਿਊਮ, ਇਤਰ। ਡੀਓ ਰੋਲ ਔਨ ਦੀ ਗੱਲ ਤਾਂ ਮੈਂ ਕਰਦੀ ਹੀ ਨਹੀਂ। ਇਤਰ, ਚਾਂਦੀ ਦੀ ਚੀਜ਼ ਜਾਂ ਸਫੈਦ ਫੁੱਲ, ਇਹਦੇ ਨਾਲ ਸ਼ੁੱਕਰ ਦੀ ਕਿਰਪਾ ਵੱਧਦੀ ਹੈ ਤੇ ਰਿਸ਼ਤਿਆਂ 'ਚ ਮਿਠਾਸ ਆਉਂਦੀ ਹੈ। ਤੁਸੀਂ ਆਪਣੇ ਆਪ ਨੂੰ ਤਾਂ ਪੋਜ਼ੀਟਿਵ ਕਰਨਾ ਹੈ ਨਾ, ਇਕੱਲੇ ਪੈਸੇ ਥੋੜ੍ਹਾ ਖਰਚ ਲੈਣੇ ਆ। ਅਸ਼ੁਭ ਤੋਹਫ਼ਾ, ਤਿੱਖੀ ਚੀਜ਼ ਨਹੀਂ ਦੇਣੀ, ਚਾਕੂ, ਕੈਂਚੀ। ਹਾਂ, ਕਾਲਾ ਵਾਲਟ ਪਾਓ, ਆਪਾਂ ਦਿੰਦੇ ਨਾ ਵਾਲਟ, ਜੈਂਟਸ ਜੇਬ 'ਚ ਰੱਖਦੇ ਆ, ਲੇਡੀਜ਼ ਦੇ ਵੀ ਛੋਟਾ ਵਾਲਟ ਵੱਡੇ ਪਰਸ ਵਿੱਚ ਹੁੰਦਾ ਹੀ ਆ। ਕਾਲਾ ਨਹੀਂ ਦੇਣਾ, ਇਹ ਪ੍ਰੇਮ ਜੀਵਨ 'ਚ ਠੰਡ ਤੇ ਦੂਰੀਆਂ ਪੈਦਾ ਕਰਦਾ, ਇੰਨਾ ਨੈਗੇਟਿਵ ਅਸਰ ਹੋਣਾ ਤੁਹਾਡੇ 'ਤੇ। ਵਾਰੀ ਆ ਗਈ ਮਿਥੁਨ ਰਾਸ਼ੀ ਦੀ। ਇਸ ਰਾਸ਼ੀ ਦਾ ਸਵਾਮੀ ਬੁੱਧ ਗ੍ਰਹਿ ਆ, ਬੁੱਧੀ ਤੇ ਬਚਨ ਸ਼ਕਤੀ ਦਾ ਮਾਲਕ ਹੈ। ਸ਼ੁਭ ਤੋਹਫ਼ਾ ਤੁਸੀਂ ਕੀ ਹੈ ਤੁਹਾਡੇ ਲਈ? ਹਰ ਗ੍ਰੀਨ ਪਲਾਂਟ, ਨਰਸਰੀ 'ਚ ਚਲ ਜਾਓ, ਤੋਹਫੇ ਦਿਓ, ਨਾਲੇ ਗੋ ਗ੍ਰੀਨ ਹੋ ਜੂ, ਸੇਵ ਅਰਥ, ਸੇਵ ਪਲਾਨਟ ਹੋ ਜੂ। ਬੁੱਕ ਦੇਣੀ ਹੈ ਜਾਂ ਪੈਨ ਦੇਣਾ, ਕਿਉਂਕਿ ਬੁੱਧ ਗ੍ਰਹਿ ਨਾਲ ਸੰਬੰਧਿਤ ਤੁਹਾਡੀ ਰਾਸ਼ੀ ਆ, ਪੜ੍ਹਾਈ ਨਾਲ ਸੰਬੰਧਿਤ ਕੋਈ ਚੀਜ਼, ਇਹ ਬੁੱਧੀ ਤੇ ਕਮਿਊਨੀਕੇਸ਼ਨ ਨੂੰ ਤਾਕਤ ਦੇਗਾ ਤੁਹਾਡੀ ਨੂੰ। ਅਸ਼ੁਭ ਤੋਹਫੇ ਤੁਹਾਡੇ ਲਈ ਕੀ ਆ? ਕਿਸੇ ਲਈ ਪਰਸ ਲੈ ਤਾ ਖਾਲੀ ਬਟੂਆ, ਹਾਂ ਦੇਣਾ ਤਾਂ ਵਿੱਚ ਥੋੜ੍ਹੇ ਪੈਸੇ ਪਾ ਦਿਓ, ਖਾਲੀ ਬਾਕਸ, ਇਹ ਆਰਥਿਕ ਘਾਟਾ ਤੇ ਮੈਂਟਲ ਡਲਨੈਸ ਪੈਦਾ ਕਰੂਗਾ। ਕਰਕ ਰਾਸ਼ੀ ਦੀ ਵਾਰੀ ਆ ਗਈ। ਇਸ ਰਾਸ਼ੀ ਦਾ ਸੁਆਮੀ ਚੰਦਰ ਗ੍ਰਹਿ ਆ, ਮਮਤਾ ਤੇ ਭਾਵਨਾ ਦਾ ਪ੍ਰਤੀਕ। ਤੁਹਾਡੇ ਲਈ ਸ਼ੁਭ ਤੋਹਫੇ ਨੇ ਜਿਹੜੇ ਤੁਸੀਂ ਦੇ ਸਕਦੇ ਹੋ: ਚਾਂਦੀ ਦੀ ਵਸਤੂ, ਮੋਤੀ ਵਾਲੇ ਗਹਿਣੇ, ਪਰਲ ਹੈ ਨਾ, ਪਰਲ ਦੇ ਗਹਿਣੇ, ਜਾਂ ਦੂਧੀਆ ਸਫੇਦ ਰੰਗ ਦੀਆਂ ਚੀਜ਼ਾਂ, ਇਹ ਮਨ ਨੂੰ ਸ਼ਾਂਤੀ ਤੇ ਭਾਵਨਾਤਮਕ ਸੰਤੁਲਨ ਦੇਣਗੀਆਂ। ਅਸ਼ੁਭ ਤੋਹਫੇ, ਕਾਲੇ ਰੰਗ ਦੀ ਚੀਜ਼, ਚਮੜੇ ਦੇ ਬੈਗ, ਕੋਈ ਵੀ ਲੈਦਰ ਦੀ ਜਾਂ ਚਮੜੇ ਦੀ, ਰੈਸਕਿਨ ਦੀ, ਕੋਈ ਬੈਲਟ, ਕੋਈ ਸ਼ੂ, ਕੋਈ ਪਰਸ ਹੈ ਨਾ, ਕੋਈ ਵਾਲਟ ਨਹੀਂ ਦੇਣਾ। ਜਾਂ ਅੱਗ ਦੇ ਰੰਗ ਦੀਆਂ ਚੂੜੀਆਂ, ਜਿਹੜਾ ਅੱਗ ਅੱਗ ਨਾਲ ਰਿਲੇਟਡ ਚੀਜ਼, ਲਾਈਟਰ ਦੇ ਦਿੱਤਾ ਕਿਸੇ ਨੂੰ, ਹੈ ਨਾ, ਕੋਈ ਚੇਨ ਸਮੋਕਰ ਹੈ ਉਹਨੂੰ ਚਲੋ ਲਾਈਟਰ ਦੇ ਦਿਓ, ਨੋ, ਵੱਡਾ ਨੋ ਹੈ, ਕ੍ਰਾਸ ਲਾ ਦਿਓ। ਇਹ ਚੰਦਰ ਦੀ ਠੰਡਕ ਨੂੰ ਘਟਾ ਦੇਣਗੇ। ਫਿਰ ਨਹੀਂ ਕਹਿਣਾ, ਦੱਸਣਾ ਨਹੀਂ, ਡਿਪਰੈਸ਼ਨ 'ਚ ਚਲੇ ਜਾਓਗੇ, ਤੁਹਾਡਾ ਮਾਨਸਿਕ ਤਣਾਅ ਵਧਾ ਸਕਦੇ ਆ। ਸਿੰਘ ਰਾਸ਼ੀ ਵਾਲਿਓ, ਤੁਹਾਡੀ ਰਾਸ਼ੀ ਦਾ ਸੁਆਮੀ ਸੂਰਜ ਗ੍ਰਹਿ ਹੈ, ਆਤਮ ਵਿਸ਼ਵਾਸ, ਅਧਿਕਾਰ ਤੇ ਰੋਸ਼ਨੀ ਦਾ ਪ੍ਰਤੀਕ। ਸ਼ੁਭ ਤੋਹਫੇ, ਸੋਨੇ ਦਾ ਪੈਂਡੈਂਟ, ਸੂਰਜ ਦੇ ਚਿੰਨ੍ਹ ਵਾਲੀਆਂ ਚੀਜ਼ਾਂ ਜਾਂ ਪੀਲਾ ਕੱਪੜਾ, ਇਹ ਆਤਮ ਚਮਕ ਤੇ ਪ੍ਰਸਿੱਧੀ ਵਧਾਏਗਾ। ਅਸ਼ੁਭ ਤੋਹਫਾ, ਕਾਲੀ ਘੜੀ, ਕਾਲਾ ਬੈਲਟ, ਜਿਹੜੀ ਪੈਂਟ ਨੂੰ ਪਾਉਂਦੇ ਆਪਾਂ ਬੈਲਟ, ਇਹ ਸੂਰਜ ਦੀ ਪ੍ਰਕਾਸ਼ਮਾਨਤਾ ਘਟਾ ਦਿੰਦਾ ਤੇ ਪਦ ਪ੍ਰਤਿਸ਼ਠਾ ਘਟਾ ਦਿੰਦੇ ਤੁਹਾਡੀ, ਡਿਮੋਸ਼ਨਾਂ ਹੋਣ ਲੱਗ ਪੈਣਗੀਆਂ। ਦੇਖ ਲਓ ਕਿੰਨੇ ਸਾਈਡ ਇਫੈਕਟ ਨੇ, ਦੇਖ ਲਓ। ਕਿਸੇ ਨੇ ਦੱਸਿਆ ਅੱਜ ਤੱਕ? ਕਮੈਂਟ ਬਾਕਸ 'ਚ ਦੱਸਣਾ ਕਿ ਤੁਹਾਨੂੰ ਪਤਾ ਸੀ, ਕਿਸੇ ਨੇ ਤੁਹਾਨੂੰ ਦੱਸਿਆ? YouTube ਤੇ ਐਡੇ ਅਥਾਹ ਸਾਗਰ 'ਚ ਕਦੀ ਕੋਈ ਐਦਾਂ ਦੀ ਵੀਡੀਓ ਦੇਖੀ? ਸੱਚ ਬੋਲ ਕੇ ਦੱਸਿਓ। ਕੰਨਿਆ ਰਾਸ਼ੀ ਦੀ ਵਾਰੀ। ਇਸ ਰਾਸ਼ੀ ਦਾ ਸੁਆਮੀ ਬੁੱਧ ਗ੍ਰਹਿ ਆ, ਪਰ ਇਹ ਵਿਸ਼ਲੇਸ਼ਣ ਤੇ ਵਿਗਿਆਨਕ ਸੋਚ ਵਾਲੀ ਊਰਜਾ ਦਾ ਪ੍ਰਤੀਕ ਹੈ। ਇੱਥੇ ਮਿਥੁਨ ਤੇ ਕੁਝ ਹੋਰ ਹੈ ਬੁੱਧ ਗ੍ਰਹਿ, ਕੰਨਿਆ ਤੇ ਕੁਝ ਹੋਰ ਹੈ ਬੁੱਧ ਗ੍ਰਹਿ। ਸ਼ੁਭ ਤੋਹਫਾ ਕੀ ਹੈ? ਡਾਇਰੀ, ਹਰੇ ਰੰਗ ਦਾ ਕੱਪੜਾ, ਕ੍ਰਿਸਟਲ ਪੈਨ ਸਟੈਂਡ ਦੇ ਦਿਓ, ਇਹ ਕੰਨਿਆ ਰਾਸ਼ੀ ਦੀ ਪ੍ਰੈਕਟੀਕਲ ਸੋਚ ਨੂੰ ਮਜ਼ਬੂਤ ਕਰੇਗਾ। ਅਸ਼ੁਭ ਤੋਹਫਿਆਂ 'ਚ ਬੇਕਾਰ ਚੀਜ਼ਾਂ, ਟੁੱਟੀਆਂ ਵਸਤਾਂ। ਤੁਸੀਂ ਕਹਿਣਾ ਲੈ ਡਾਕਟਰ ਤੇਰਾ ਕੌਰ ਪਾਗਲ ਹੋ ਗਈ, ਟੁੱਟੀਆਂ ਵਸਤਾਂ ਕਹਿਣ ਡਈ। ਟ੍ਰੈਂਡ ਆ, ਅਸੀਂ ਐਂਟੀਕ ਪੀਸ ਕਹਿ ਕੇ ਦਿੰਨੇ ਨਹੀਂ। ਫਟੇ ਕੱਪੜੇ ਨਵੇਂ ਆਉਂਦੇ ਆ, ਸਭ ਤੋਂ ਮਹਿੰਗੇ ਫਟੇ ਕੱਪੜੇ ਆਉਂਦੇ ਜਿਹੜੇ ਚੀਥੜੇ ਉੜੇ ਹੁੰਦੇ ਵਿੱਚੋਂ ਰਫ ਐਂਡ ਟਫ। ਇਹ ਅਣਚਾਹੇ ਵਿਘਨ ਤੇ ਵਿਛੋੜੇ ਲਿਆਉਂਦੇ ਆ। ਤੁਲਾ ਰਾਸ਼ੀ ਦੀ ਵਾਰੀ ਆ ਗਈ। ਤੁਹਾਡੀ ਰਾਸ਼ੀ ਦਾ ਸੁਆਮੀ ਸ਼ੁੱਕਰ ਗ੍ਰਹਿ ਆ, ਸਮਰਸਤਾ ਤੇ ਕਲਾ ਦਾ ਪ੍ਰਤੀਕ ਆ। ਦੁਨੀਆ ਭਰ ਦੇ ਆਰਟਿਸਟ ਜਿੰਨੇ ਨੇ ਬਿਗ ਸਕਰੀਨ ਜਾਂ ਸਮਾਲ ਸਕਰੀਨ ਨਾਲ ਜੁੜਿਓ, ਸਭ ਤੁਲਾ ਰਾਸ਼ੀ ਦੇ ਹੁੰਦੇ ਆ।
ਸ਼ੁਭ ਤੋਹਫੇ ਸੁਗੰਧਿਤ ਮੋਮਬੱਤੀ ਦੇ ਸਕਦੇ ਹੋ, ਬੜੀਆਂ ਫਰੈਗਰੈਂਸ ਵਾਲੀਆਂ ਆਉਂਦੀਆਂ, ਜਿਹੜੇ ਮੈਡੀਟੇਸ਼ਨ ਕਰਦੇ ਉਹਨਾਂ ਨੂੰ ਪਤਾ ਹੈ। ਰੋਜ਼ ਕੁਆਰਟਜ਼ ਕ੍ਰਿਸਟਲ ਦੇ ਦਿਓ ਜਾਂ ਸਫੇਦ ਗੁਲਾਬ ਦੇ ਦਿਓ, ਇਹ ਰੋਮਾਂਸ ਤੇ ਸਮਤੋਲਤਾ ਵਧਾਉਂਦੇ ਆ। ਅਸ਼ੁਭ ਤੋਹਫਾ ਤੁਹਾਡੇ ਲਈ ਕਾਲਾ ਰੁਮਾਲ, ਡਾਰਕ ਬਲੈਕ ਰੰਗ ਦੀ ਕੋਈ ਵੀ ਚੀਜ਼, ਇਹ ਤੁਹਾਡੀ ਸ਼ੁੱਕਰ ਦੀ ਚਮਕ ਨੂੰ ਘਟਾ ਦੇਗੀ ਤੇ ਮਨੁੱਖੀ ਰਿਸ਼ਤਿਆਂ 'ਚ ਪਾ ਦੇਗੀ ਠੰਡ ਸਦਾ ਸਦਾ ਲਈ। ਡੀਪ ਫਰੀਜ਼ ਲੱਗ ਜਾਣਗੇ ਰਿਸ਼ਤੇ, ਭਾਵ ਐਕਸਪ੍ਰੈਸ਼ਨਲੈਸ, ਇਮੋਸ਼ਨਲੈਸ, ਖੋਖਲੇ। ਐਡਾ ਨੁਕਸਾਨ ਕੌਣ ਝੱਲਦਾ, ਨਾਲੇ ਪੈਸੇ ਖਰਚੋ। ਸੋ ਸੁਚੇਤ ਰਹੋ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਤੁਹਾਡੀ ਰਾਸ਼ੀ ਦਾ ਸਵਾਮੀ ਮੰਗਲ ਗ੍ਰਹਿ ਆ, ਅੰਦਰੂਨੀ ਤਾਕਤ ਤੇ ਗੂੜ੍ਹੀ ਸੋਚ ਦਾ ਰਾਖਾ ਆ। ਸ਼ੁਭ ਤੋਹਫੇ ਤੁਹਾਡੇ ਲਈ ਲਾਲ ਪੱਥਰ, ਕੋਰਲ, ਤਾਂਬੇ ਦੀ ਵਸਤੂ ਜਾਂ ਲਾਲ ਗੁਲਾਬ, ਇਹ ਊਰਜਾ ਤੇ ਫੈਸਲਾ ਕਰਨ ਦੀ ਤਾਕਤ ਵਧਾਉਣਗੇ। ਅਸ਼ੁਭ ਤੋਹਫਿਆਂ ਦੇ ਵਿੱਚ ਹੈ ਕਾਲੇ ਪੌਦੇ ਬਹੁਤ ਮਿਲਦੇ ਆ, ਸਨੇਕ ਪਲਾਂਟ ਕਾਲਿਆਂ ਚ ਆਉਂਦਾ, ਸਨੇਕ ਪਲਾਂਟ ਦਾ ਟ੍ਰੈਂਡ ਬਹੁਤ ਅੱਜ ਕੱਲ੍ਹ ਇੰਡੋਰ ਪਲਾਂਟ 'ਚ ਮੰਨਦੇ ਇਹਨੂੰ, ਜਾਂ ਫਿਰ ਲੋਹੇ ਦੀ ਕੋਈ ਚੀਜ਼, ਇਹ ਨੈਗੇਟਿਵਿਟੀ ਤੇ ਸ਼ੰਕਾ ਪੈਦਾ ਕਰਦੇ ਆ। ਧਨੂ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਇਸ ਰਾਸ਼ੀ ਦਾ ਸਵਾਮੀ ਗੁਰੂ ਗ੍ਰਹਿ ਬ੍ਰਹਸਪਤੀ ਹੈ, ਗਿਆਨ ਤੇ ਧਰਮ ਦਾ ਰਾਖਾ ਹੈ। ਸ਼ੁਭ ਤੋਹਫੇ ਤੁਹਾਡੇ ਲਈ ਪੀਲੇ ਫੁੱਲ, ਪੁਸਤਕ ਜਾਂ ਹਲਦੀ ਰੰਗੀ ਕੋਈ ਚੀਜ਼, ਇਹ ਗਿਆਨ ਤੇ ਆਤਮਿਕ ਊਰਜਾ ਵਧਾਉਂਦੇ ਆ। ਅਸ਼ੁਭ ਤੋਹਫਿਆਂ ਦੇ ਵਿੱਚ ਸਿਗਰਟ, ਲਾਈਟਰ, ਸ਼ਰਾਬ ਜਾਂ ਚਮੜੇ ਦੀ ਚੀਜ਼। ਮਹਿੰਗੀਆਂ ਦਿੰਦੇ ਨੇ ਨਾ ਆਪਾਂ ਜਿਹੜੇ ਪੀਣ ਵਾਲੇ ਪਿੱਕੜ, ਮਹਿੰਗੇ ਬ੍ਰਾਂਡ ਦੀ ਬੋਟਲ ਦੇਣੀ ਹੈ, ਨਹੀਂ, ਦੇਖ ਲਓ ਤੁਸੀਂ ਧਨੂ ਰਾਸ਼ੀ ਵਾਲਿਓ, ਇਹ ਗੁਰੂ ਦੀ ਸਾਤਵਿਕਤਾ ਨੂੰ ਖਤਮ ਕਰ ਦਿੰਦੇ ਆ ਤੇ ਤੁਹਾਡਾ ਕਰ ਦੇਣਗੇ ਭੱਠਾ ਬਿਠਾ ਦੇਣਗੇ ਤੇ ਜੀਵਨ ਰਾਹਾਂ 'ਚ ਕੰਡੇ ਖਿਲਾਰ ਦੇਣਗੇ। ਮਕਰ ਰਾਸ਼ੀ ਵਾਲੇ ਦੀ ਵਾਰੀ ਆ। ਇਸ ਰਾਸ਼ੀ ਦਾ ਸਵਾਮੀ ਸ਼ਨੀ ਗ੍ਰਹਿ ਆ, ਕਰਮ, ਧੀਰਜ ਤੇ ਮਿਹਨਤ ਦਾ ਪ੍ਰਤੀਕ ਹੈ। ਤੁਹਾਡੇ ਲਈ ਸ਼ੁਭ ਤੋਹਫਾ ਹੈ ਲੋਹੇ ਦੀ ਉਪਯੋਗੀ ਕੋਈ ਚੀਜ਼, ਕੰਮ ਆਉਣ ਵਾਲੀ ਕੋਈ ਵੀ, ਕਾਲਾ ਰੁਮਾਲ ਜਾਂ ਸ਼ਨੀ ਯੰਤਰ ਦੇ ਦਿਓ, ਕੋਈ ਵੀ ਸ਼ਨੀ ਯੰਤਰ ਮਿਲ ਜਾਂਦਾ ਜੋਤਿਸ਼ ਦੀਆਂ ਦੁਕਾਨਾਂ ਤੇ। ਇਹ ਕਾਰਜ ਸਫਲਤਾ, ਸਥਿਰਤਾ ਵਧਾਉਣਗੇ। ਅਸ਼ੁਭ ਤੋਹਫੇ ਕੀ ਹੈ? ਲਾਲ ਜਾਂ ਬਹੁਤ ਚਮਕੀਲੇ ਰੰਗ ਦੀ ਵਸਤੂ, ਇਹ ਮੰਗਲ ਦੀ ਗਰਮੀ ਲਿਆਉਂਦੇ ਆ ਤੇ ਸ਼ਨੀ ਦੇ ਸੰਤੁਲਨ ਨੂੰ ਤੋੜਦੇ ਆ। ਵਾਰੀ ਆ ਗਈ ਕੁੰਭ ਰਾਸ਼ੀ ਐਕੁਏਰੀਅਨਸ ਦੀ। ਇਸ ਰਾਸ਼ੀ ਦਾ ਸਵਾਮੀ ਵੀ ਸ਼ਨੀ ਗ੍ਰਹਿ ਆ, ਪਰ ਇਹ ਗਿਆਨ ਤੇ ਸਮਾਜਿਕ ਕਰਮ ਵਾਲੀ ਊਰਜਾ ਵਾਲਾ ਗ੍ਰਹਿ ਆ। ਇੱਕੋ ਹੀ ਸ਼ਨੀ ਗ੍ਰਹਿ ਆ ਸ਼ਨੀ ਸੇਮ, ਪਰ ਹਰ ਰਾਸ਼ੀ 'ਚ ਉਸਨੇ ਫਰਕ ਨਾਲ ਅਸਰ ਪਾਉਣਾ ਹੈ। ਸ਼ੁਭ ਤੋਹਫੇ ਤੁਹਾਡੇ ਲਈ ਕਾਲੀ ਬੈੱਡ ਸ਼ੀਟਸ ਆ, ਨੀਲਾ ਪੱਥਰ ਆ, ਨੀਲਮ, ਜਾਂ ਫਿਰ ਤਿਲਾਂ ਦਾ ਤੇਲ, ਇਹ ਸ਼ਨੀ ਨੂੰ ਪ੍ਰਸੰਨ ਕਰਦੇ ਆ ਤੇ ਕਾਰਜ ਦਾ ਵਿਕਾਸ ਕਰਦੇ, ਇਹ ਸ਼ੁਭ ਤੋਹਫੇ ਆ। ਅਸ਼ੁਭ ਤੋਹਫਿਆਂ ਦੇ ਵਿੱਚ ਲਾਲ ਕੱਪੜਾ ਜਾਂ ਸੋਨੇ ਰੰਗੀ ਵਸਤੂ, ਸੋਨਾ ਹੋ ਸਕਦਾ ਆ, ਮਹਿੰਗਾ ਆ, ਕੌਣ ਦਿੰਦਾ, ਛੱਡੋ ਪਰੇ, ਇਹ ਗ੍ਰਹਿ ਵਿਰੋਧੀ ਪ੍ਰਭਾਵ ਲਿਆਉਂਦੇ ਆ, ਬਚੇ ਰਹੋਗੇ ਤੁਸੀਂ। ਮੀਨ ਰਾਸ਼ੀ, ਆਖਰੀ ਰਾਸ਼ੀ, ਮੇਰੀ ਪਿਆਰੀ ਰਾਸ਼ੀ, ਕਿਉਂਕਿ ਇਹ ਬਹੁਤ ਉਡੀਕਣਾ ਪੈਂਦਾ ਇਹਨਾਂ ਨੂੰ। ਇਸ ਰਾਸ਼ੀ ਦਾ ਸਵਾਮੀ ਗੁਰੂ ਗ੍ਰਹਿ ਜਿਹੜਾ ਆਤਮਿਕਤਾ ਤੇ ਕਰੁਣਾ ਦਾ ਪ੍ਰਤੀਕ ਹੈ। ਤੁਹਾਡੇ ਲਈ ਸ਼ੁਭ ਤੋਹਫੇ ਨੇ ਪੀਲਾ ਕੱਪੜਾ, ਧਾਰਮਿਕ ਪੁਸਤਕ ਜਾਂ ਚੰਦਨ, ਇਹ ਆਤਮਿਕ ਸ਼ਾਂਤੀ ਤੇ ਸੁੱਖ ਵਧਾਉਂਦੇ ਆ। ਅਸ਼ੁਭ ਤੋਹਫਿਆਂ ਦੇ ਵਿੱਚ ਕਾਲੇ ਪੌਦੇ, ਸਨੇਕ ਪਲਾਂਟ ਮੈਂ ਦੱਸਿਆ ਆ, ਬੇਜਾਨ ਵਸਤੂਆਂ, ਹੈ ਨਾ, ਬੇਜਾਨ ਵਸਤੂਆਂ ਦਾ ਮਤਲਬ ਡੈੱਡ ਆਰਟੀਫਿਸ਼ਲ ਫੁੱਲ ਹੈ, ਬੜੇ ਆਏ ਬਾਜ਼ਾਰ ਭਰੇ ਪਏ।
ਕਿਸੇ ਨੂੰ ਵੀ ਉੱਦਾਂ ਵੀ ਆਰਟੀਫਿਸ਼ਲ ਫੁੱਲ ਘਰਾਂ 'ਚ ਨਹੀਂ ਰੱਖਣੇ ਚਾਹੀਦੇ। ਬਣਾਵੇਂ ਬਣਾਵਾਂਗੇ ਕਿਸੇ ਦਿਨ ਵੀਡੀਓ ਇਹ ਵੀ ਕਿ ਜਿਹੜੇ ਆਰਟੀਫਿਸ਼ਲ ਫੁੱਲ ਆ ਉਹ ਕਿੰਨੇ ਨੁਕਸਾਨਦਾਇਕ ਆ, ਇਹ ਗੁਰੂ ਦੀ ਸਾਤਵਿਕ ਊਰਜਾ ਨੂੰ ਰੋਕਦੇ ਆ। ਸੋ ਤਾਂ ਫਿਰ ਮੇਰੇ ਪਿਆਰੇ ਪਿਆਰੇ ਦਰਸ਼ਕੋ, ਅੱਜ ਤੁਸੀਂ ਜਾਣ ਲਿਆ ਕਿ ਹਰ ਰਾਸ਼ੀ ਦਾ ਆਪਣਾ ਤੋਹਫਾ ਵਿਧਾਨ ਹੈ। ਸਹੀ ਤੋਹਫਾ ਦੇਣ ਨਾਲ ਸਿਰਫ ਰਿਸ਼ਤੇ ਨਹੀਂ, ਕਿਸਮਤ ਵੀ ਬਦਲੇਗੀ। ਵਿਰਲਾ ਉਪਾਅ ਤਾਂ ਮੈਂ ਦੱਸਣਾ ਹੀ ਦੱਸਣਾ, ਰੇਅਰੈਸਟ ਉਪਾਅ ਹੁੰਦਾ ਹੈ। ਜੇ ਤੁਸੀਂ ਜਦੋਂ ਕਿਸੇ ਫੰਕਸ਼ਨ ਤੇ ਜਾਂਦੇ ਹੋ, ਕਿਸੇ ਨੂੰ ਜਦੋਂ ਤੋਹਫਾ ਦੇ ਰਹੇ ਹੋ ਨਾ, ਮਨ 'ਚ ਖਿਆਲ ਰੱਖਣਾ ਕਿ ਤੋਹਫਾ ਦੇਣ ਵੇਲੇ ਖੁਦ ਤੁਸੀਂ ਖੱਬੇ ਪਾਸੇ ਖੜ੍ਹੇ ਹੋਣਾ, ਤਾਂ ਜਿਹਨੂੰ ਤੋਹਫਾ ਫੜਾਉਣਾ ਆ ਉਹ ਸੌਖੇ ਤਰੀਕਿਆਂ 'ਚ ਸੱਜੇ ਪਾਸੇ ਹੋਵੇ ਵਿਅਕਤੀ। ਦੁਬਾਰਾ ਰਿਪੀਟ ਕਰਨ ਲੱਗੀ ਹਾਂ, ਖੁਦ ਖੱਬੇ ਪਾਸੇ ਖੜ੍ਹੇ ਹੋਇਆ ਕਰੋ ਤੇ ਦੇਣ ਜਿਹਨੂੰ ਦੇਣਾ ਹੈ ਉਹ ਸੱਜੇ ਪਾਸੇ ਵਿਅਕਤੀ ਹੋਵੇ, ਉਸ ਨੂੰ ਤੋਹਫਾ ਸੌਂਪੋ। ਇਹਦੇ ਨਾਲ ਕੀ ਹੋਣਾ, ਤੁਸੀਂ ਸੰਜੋਗ ਦੀ ਊਰਜਾ ਤੁਹਾਡੀ ਜਿਹੜੀ ਹੈ ਸਹੀ ਦਿਸ਼ਾ 'ਚ ਪ੍ਰਸਾਰਿਤ ਕਰ ਰਹੇ ਹੋਵੋਗੇ। ਸੰਜੋਗ ਹੁੰਦਾ ਗਿਵਰ, ਤੁਸੀਂ ਗਿਵਰ ਹੋ, ਜੋ ਵੈਦਿਕ ਸੰਕਲਪ ਅਨੁਸਾਰ ਉਦਾਰਤਾ ਦੀ ਦਿਸ਼ਾ ਮੰਨੀ ਜਾਂਦੀ ਹੈ। ਬੜਾ ਵਧੀਆ ਟੋਟਕਾ ਹੈ, ਕਰਕੇ ਦੇਖੋ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਰ ਦਿਓ, ਨਹੀਂ ਕਰਦੇ ਸ਼ੇਅਰ ਕਰ ਦਿਓ, ਬਿਲਕੁਲ ਨਹੀਂ ਕਰਦੇ ਕਮੈਂਟ ਕਰ ਦਿਓ, ਬੋਲਦਾ ਹੀ ਨਹੀਂ ਸੁਣ ਬੱਟਾ ਮੇਰੇ ਦਰਸ਼ਕ। ਤੇ ਚੈਨਲ ਡਾਕਟਰ ਤੇਰਾਂ ਕੌਰ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਪਤਾ ਨਹੀਂ ਕੀਤਾ ਆ ਜਾਂ ਕਰਵਾਉਣੇ ਨਹੀਂ ਹੋ, ਮੈਨੂੰ ਨਹੀਂ ਪਤਾ। ਹਰਜ ਵੀ ਕੀ ਹੈ ਜੇ ਕਿਸੇ ਦਾ ਚੈਨਲ ਸਬਸਕ੍ਰਾਈਬ ਕਰ ਦੋਗੇ, ਮੁੱਲ ਲੱਗਦਾ। ਚਲੋ ਹੁਣ ਤਾਂ ਹਾਈਪ ਦਾ ਬਟਨ ਵੀ ਆ ਗਿਆ, ਹੁਣ ਤਾਂ ਜੁਆਇਨ ਦਾ ਬਟਨ ਵੀ ਆ ਗਿਆ, ਕੋਈ ਨਹੀਂ ਦਬਾਉਂਦੇ। ਐ ਨਹੀਂ ਹੋ, ਮੈਂ ਆਪਣਾ ਫਰਜ਼ ਅਦਾ ਕਰਨਾ ਹੈ। ਖੁਸ਼ ਰਹੋ, ਆਬਾਦ ਰਹੋ। ਮਿਲਾਂਗੀ ਕੱਲ੍ਹ ਨਵੇਂ ਵਿਸ਼ੇ ਨਾਲ। Till then bye bye. ਤੋਹਫੇ ਦਿੰਦੇ ਹੋ ਨਾ, ਦੁਬਾਰਾ ਵੀਡੀਓ ਸੁਣੋ ਰਿਵਾਈਂਡ ਕਰਕੇ। ਖਿਆਲ ਰੱਖਿਆ ਕਰੋ ਆਪਣਾ ਤੇ ਆਪਣੇ ਪਰਿਵਾਰ ਦਾ। Thank you.